ਡਾ.ਓਬਰਾਏ ਦੀ ਬਦੌਲਤ ਬਠਿੰਡਾ ਦੇ ਨੌਜਵਾਨ ਦਾ ਮ੍ਰਿਤਕ ਸਰੀਰ ਭਾਰਤ ਪਹੁੰਚਿਆ। ਦੁਬਈ 'ਚੋਂ ਲਾਵਾਰਸ ਮਿਲੀ ਸੀ 25 ਸਾਲਾ ਜਸਪ੍ਰੀਤ ਦੀ ਲਾਸ਼। ਲੋੜਵੰਦਾਂ ਦੇ ਮਸੀਹਾ ਵਜੋਂ ਜਾਣੇ ਜਾਂਦੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਰਪ੍ਰਸਤ ਡਾਕਟਰ ਐਸ.ਪੀ. ਸਿੰਘ ਓਬਰਾਏ ਦੇ ਯਤਨਾਂ ਸਦਕਾ ਅੱਜ ਬਠਿੰਡਾ ਜ਼ਿਲ੍ਹੇ ਦੇ ਕਸਬਾ ਮਹਿਰਾਜ ਨਾਲ ਸੰਬੰਧਿਤ 25 ਸਾਲਾ ਜਸਪ੍ਰੀਤ ਸਿੰਘ ਪੁੱਤਰ ਗੁਰਬਚਨ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ।
ਕਿਹੜੀ ਕਿਹੜੀ ਸਹਾਇਤਾ ਕਰਦੇ, ਕਿਹੜੇ ਕਿਹੜੇ ਕੰਮਾਂ ਲਈ ਕਰਦੇ?
ਇਹ ਬੜੀਆਂ ਵੇਖੋ ਵਿੱਚ ਪੈਨਸ਼ਨਾਂ ਤੋਂ ਲੈ ਕੇ ਤੇ ਵਿਧਵਾ ਪੈਨਸ਼ਨਾਂ ਦੇ ਸਿਲਾਈ ਸਿਲਾਈ ਦੇ, ਫਿਰ ਆਰਓ ਲੱਗੇ, ਪਾਣੀ ਸਾਫ਼ ਕਰਨ ਵਾਸਤੇ ਆਰਓ ਲਾਏ ਨੇ। ਫਿਰ ਜਿਹੜੇ ਬੰਦੇ ਉੱਪਰ ਆਪਣੇ ਉਹ ਮੰਨ ਲਓ ਉੱਥੇ ਖੁਦ ਵੀ ਕੌਣ ਬਹੁਤ ਸਕਦੇ ਆਪਣੇ ਫਾਂਸੀ ਦੀ ਸਜ਼ਾਵਾਂ ਹੋਈਆਂ ਨੇ। ਹੁਣ ਲਗਭਗ ਮੇਰਾ ਖਿਆਲ ਹੈ 329, 329 ਦੇ ਕਰੀਬ ਫਾਂਸੀ ਦੀ ਸਜ਼ਾਵਾਂ ਹੋਈਆਂ ਨੇ ਬੱਚਿਆਂ ਨੂੰ। ਪਹਿਲੋਂ ਚਾਰ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਤੋਂ ਅਸੀਂ ਤੇ ਸਾਡਾ ਬੇਟਾ ਦੁਬਈ ਗਿਆ ਹੋਇਆ ਸੀਗਾ, ਉਹਨਾਂ ਦੀ ਡੈਥ ਹੋ ਗਈ ਹੈਗੀ। ਜੇ ਜਾਣਕਾਰੀ ਸਾਨੂੰ ਡਾਕਟਰ ਓਬਰਾਏ ਸਰਬੱਤ ਦਾ ਭਲਾ ਉਹਨਾਂ ਨੇ ਦਿੱਤੀ ਸੀ। ਉਹਨਾਂ ਨੇ ਸਾਡੀ ਜਿਹੜੀ ਡੈੱਡ ਬੋਡੀ ਆਉਣ ਲਿਆਉਣ ਤੱਕ ਦਾ ਤੇ ਘਰ ਤੱਕ ਲਿਜਾਣ ਦਾ ਸਾਰਾ ਖਰਚਾ ਵਗੈਰਾ ਸਹਾਇਤਾ ਉਹਨਾਂ ਨੇ ਕੀਤੀ ਹੈ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਕਦੋਂ ਗਿਆ ਸੀਗਾ ਉੱਥੇ ਬਾਹਰ?
ਜੀ, 5-6 ਸਾਲ ਹੋ ਗਏ ਜੀ ਇਹਨਾਂ ਨੂੰ ਗਿਆ ਨੂੰ।
2018।
2018 ਦੇ ਵਿੱਚ ਗਏ ਸੀਗੇ ਜੀ।
ਅੱਛਾ ਜੀ। ਤੁਸੀਂ ਹਾਂਜੀ।
ਇਹ ਉਹਨਾਂ ਦੇ ਪਿਤਾ ਜੀ ਹੈ ਜੀ। ਹਾਂਜੀ।
ਤੇ ਕੀ ਗੱਲ ਕੀ ਹੋਈ ਉੱਥੇ, ਤੁਹਾਨੂੰ ਪਤਾ?
ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਜੀ। ਸਾਨੂੰ ਤਾਂ ਜਿਹੜੀ ਸੰਸਥਾ ਸਰਬੱਤ ਦਾ ਭਲਾ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈਗੀ। ਉਹਨਾਂ ਨੇ ਸਾਡੀ ਸਹਾਇਤਾ ਕੀਤੀ ਹੈ।
ਠੀਕ।
ਸਾਨੂੰ ਕੋਈ ਪਤਾ ਨਹੀਂ ਸੀਗਾ ਜੀ ਇਸ ਗੱਲ ਦਾ।
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਮਾਝਾ ਜ਼ੋਨ ਦਾ ਸਲਾਹਕਾਰ ਹਾਂ।
ਡਾਕਟਰ ਐਸਪੀ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਹੇਠ ਜਿਹੜਾ ਟਰਸਟ ਚੱਲ ਰਿਹਾ, ਉਹਦੇ ਵਿੱਚ ਜਿਵੇਂ ਵੱਖ-ਵੱਖ ਲੋੜਵੰਦਾਂ ਵਾਸਤੇ ਕੋਈ ਨਾ ਕੋਈ ਸਹੂਲਤ, ਮਦਦ ਜਾਂ ਜਿਸ ਤਰ੍ਹਾਂ ਵੀ ਕੋਈ ਲੋੜ ਪੈਂਦੀ ਆ, ਉੱਥੇ ਉਹ ਓਬਰਾਏ ਸਾਹਿਬ ਆਪਣੇ ਯਤਨਾਂ ਨਾਲ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਅਸੀਂ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਆਏ ਆ। ਬਠਿੰਡਾ ਦੇ ਪਿੰਡ ਮਹਿਰਾਜ ਤੋਂ 25 ਸਾਲਾ ਨੌਜਵਾਨ ਜਸਪ੍ਰੀਤ ਸਿੰਘ ਪੁੱਤਰ ਗੁਰਚਰਨ ਸਿੰਘ, ਜਿਹੜਾ ਕਿ 5-6 ਸਾਲ ਪਹਿਲਾਂ ਦੁਬਈ ਗਿਆ ਸੀ ਆਪਣੀ ਰੋਟੀ ਰੋਜ਼ੀ ਕਮਾਉਣ ਵਾਸਤੇ, ਉੱਥੇ ਉਹਦੀ ਲੰਘੇ ਦਸੰਬਰ ਦੀ ਆਖਰੀ ਹਫਤੇ ਉੱਥੇ ਉਹਦੀ ਮੌਤ ਹੋ ਗਈ ਸੀਗੀ। ਉਹਦੀ ਡੈੱਡ ਬੋਡੀ ਜਿਹੜੀ ਆ ਉਹ ਲਵਾਰਸ ਹਾਲਤ ਵਿੱਚ ਉੱਥੇ ਮਿਲੀ ਸੀ। ਇੰਡੀਅਨ ਕੌਂਸਲੇਟ ਨੇ ਓਬਰਾਏ ਸਾਹਿਬ ਨਾਲ ਸੰਪਰਕ ਕੀਤਾ। ਓਬਰਾਏ ਸਾਹਿਬ ਨੇ ਇੱਥੇ ਆਪਣੇ ਬਠਿੰਡਾ ਇਕਾਈ ਦੀ ਜਿਹੜੇ ਆਗੂ ਸੀ ਉਹਨਾਂ ਨੂੰ ਭੇਜ ਕੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਹਨਾਂ ਤੋਂ ਪਛਾਣ ਕਰਵਾ ਕੇ ਤੇ ਅੱਜ ਇਹ ਜਿਹੜੀ ਡੈੱਡ ਬੋਡੀ ਆ ਇੱਥੇ ਭਿਜਵਾਈ ਆ ਅੰਮ੍ਰਿਤਸਰ ਏਅਰਪੋਰਟ ਤੇ। ਇਹ ਮ੍ਰਿਤਕ ਨੌਜਵਾਨ ਦੇ ਪਿਤਾ ਜੀ ਨੇ, ਇਹ ਚਾਚਾ ਜੀ ਉਹਨਾਂ ਦੇ, ਬਾਕੀ ਪਰਿਵਾਰਕ ਮੈਂਬਰ ਨੇ ਹੋਰ ਨਾਲ, ਇਹ ਲੈਣ ਆਏ ਨੇ ਇੱਥੇ। ਟਰਸਟ ਵੱਲੋਂ ਆਪਣੀ ਐਂਬੂਲੈਂਸ ਜਿਹੜੀ ਆ ਪੱਟੀ ਯੂਨਿਟ ਵਾਲੀ, ਉਹ ਵੀ ਇੱਥੇ ਮੰਗਵਾਈ ਆ। ਇਹ ਇਹਨਾਂ ਨੂੰ ਛੱਡ ਕੇ ਆਉਣਗੇ ਉੱਥੇ ਡੈੱਡ ਬੋਡੀ। ਇਹ 352ਵੀਂ ਡੈੱਡ ਬੋਡੀ ਹੈ ਜਿਹੜੀ ਗਲਫ ਕੰਟਰੀਜ਼ ਦੇ ਵਿੱਚੋਂ ਓਬਰਾਏ ਸਾਹਿਬ ਦੇ ਯਤਨਾਂ ਨਾਲ ਉਹਨਾਂ ਦੇ ਵਾਰਸਾਂ ਤੱਕ ਪਹੁੰਚੀ ਆ। ਇੱਥੇ ਨਾਲ ਇਹ ਜਿਹੜੀ ਓਬਰਾਏ ਸਾਹਿਬ ਵੱਲੋਂ ਇੱਕ ਹੋਰ ਵੀ ਆ ਕਿ ਜਿਹੜੀ ਮਾਇਕ ਮਦਦ ਪਰਿਵਾਰ ਦੀ, ਲੋੜਵੰਦ ਪਰਿਵਾਰਾਂ ਦੀ ਜਿਹੜੀ ਮਾਇਕ ਮਦਦ ਕੀਤੀ ਜਾਂਦੀ ਆ, ਉਹਦੇ ਵਿੱਚ ਵੀ ਜਦੋਂ ਕੱਲ ਜਾਂ ਕਿਸੇ ਵੇਲੇ ਸੰਸਕਾਰ ਕਰਨਗੇ ਡੈੱਡ ਬੋਡੀ ਦਾ, ਤੇ ਉੱਥੇ ਸਾਡੀ ਬਠਿੰਡਾ ਦੀ ਜਿਹੜੀ ਯੂਨਿਟ ਆ ਉਹਦੇ ਆਗੂ ਪਹੁੰਚ ਕੇ ਉੱਥੇ ਮੌਕੇ ਦੇ ਉੱਤੇ ਕਿੰਨੀ ਪੈਨਸ਼ਨ ਦੇਣੀ ਆ ਉਹ ਸਾਰੇ ਉੱਥੇ ਸ਼ੁਰੂਆਤ ਕਰਨਗੇ। ਸੋ ਇਹ ਪਰਿਵਾਰ ਵੱਲੋਂ ਵੀ ਬਹੁਤ ਓਬਰਾਏ ਸਾਹਿਬ ਦਾ ਧੰਨਵਾਦ ਕੀਤਾ ਗਿਆ। ਤੇ ਇਹ 352ਵੀਂ ਡੈੱਡ ਬੋਡੀ ਆ, ਸਮਝ ਲਓ ਇੱਕ ਬਹੁਤ ਵੱਡਾ ਪਰਉਪਕਾਰ ਹੁੰਦਾ ਜਦੋਂ ਲੋਕਾਂ ਨੂੰ ਉਹਨਾਂ ਦੇ ਜਿਹੜੇ ਪੁੱਤਰ ਨੇ, ਲਾਡਲੇ ਨੇ, ਉਹਨਾਂ ਦੀ ਭਾਵੇਂ ਮ੍ਰਿਤਕ ਹਾਲਤ ਵਿੱਚ ਹੀ ਮਿਲਦੇ ਨੇ, ਪਰ ਜੇ ਓਬਰਾਏ ਸਾਹਿਬ ਨਾ ਯਤਨ ਕਰਨ ਤੇ ਸ਼ਾਇਦ ਉਹ ਵਾਂਝੇ ਰਹਿ ਜਾਣ, ਅੰਤਮ ਦਰਸ਼ਨਾਂ ਵੇਲੇ ਤੋਂ ਵੀ ਵਾਂਝੇ ਰਹਿ ਜਾਣ।